ਇੱਕ ਇੱਕ ਹੋਰ ਜਦੋਂ ਇਹਨੇ ਜੀਬ ਤੇ ਲਾ ਦੋ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਮੇਰਾ ਮੇਰੀ ਵਾਰੀ ਹੈ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਆਹ ਤਰੀਕਾ ਆਹ ਤਰੀਕਾ ਜੀਵਾ ਸਾਹਿਬ ਤੁਸੀਂ ਇੱਥੇ ਠੀਕ ਹੋਣਾ ਤੁਸੀਂ ਇੱਥੇ ਠੀਕ ਹੋਣਾ ਭਾਈ ਸਾਹਿਬ ਸਪੀਕਰ ਕੀ ਆਨਡਰਵੋਕ ਸਪੀਕਰ ਕੋਈ ਪਾਵਰ ਹੈ ਤਾਲਾ ਮੁੱਖ ਮੰਤਰੀ ਸਾਹਿਬ ਨੂੰ ਬੋਲੋ ਉਹ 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 ਕਸਟੋਡੀਅਨ ਆਫ ਦਾ ਹਾਊਸ ਨੇ ਕਸਟੋਡੀਅਨ ਆਫ ਦਾ ਹਾਊਸ ਹੈ ਪਾਵਰ चलो फिर no तीन बैठो जी स्पीकर साहब तुम बैठो गई है आपकी ए, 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 गल कह के मुख्यमंत्री साहब बोलो ਗੋਲੀਆਂ ਚੱਲ ਰਹੀਆਂ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡਨਾ ਕੀਤਾ ਜਾ ਰਿਹਾ ਸੀ ਕਲ ਆਉਂਦੇ ਸੀ ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਦਰਖਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਵਾਲੇ ਗੱਲ ਕੀਤੀ ਕਦੇ ਉਦੋਂ 1.5 ਸਾਲ 726 726 ਮਰਵਾਤੇ ਕਦੇ ਸ਼ਰਾਂਜਲੀ ਦਵਾਈ ਕਦੋਂ ਫਿਰ ਅੰਤਰੀ 2726 ਨੂੰ ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ ਸੀਐਮ ਸਾਹਿਬ ਕੇਅਰ ਨੂੰ ਐਡਰੈਸ ਕਰਨਗੇ ਕੇਅਰ ਨੂੰ ਬੈਠੋ ਜੀ ਬਾਜਾ ਸਾਹਿਬ ਬੈਠੋ ਬੈਠ ਚਲ ਚਲ ਜ਼ਿੰਦਾਰ ਸਰ ਮਾਰਸਨ ਇਹ ਬਚਣਗੇ ਇਹ ਬਚਣਗੇ ਹੁਣ ਬਚਣਗੇ ਇਹ ਬਚਣਗੇ ਤੁਸੀਂ ਭਜੋ ਬੈਠੋ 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 ਜੀ ਬੈਠਾ ਜੀ ਬੈਠੋ ਬੈਠੋ ਜੀ ਸੀਐਮ ਸਾਹਿਬ ਕੰਟੀਨਿਊ ਕਰੋਗੇ ਲੱਗ ਜੂਗਾ ਪਤਾ ਲੱਗ ਉਹ ਸੋਨੇ ਦੇ ਬਿਸਕਟਾਂ ਵਾਲਿਓ ਸੋਨੇ ਦੇ ਬਿਸਕਟਾਂ ਵਾਲਿਓ ਚਲੋ ਗੱਲ ਕਰਦੇ ਆਂ ਬੈਠੋ ਹਾਂਜੀ ਤੁਸੀਂ ਭੱਜ ਜਾਨੀਓ ਤੁਸੀਂ ਭੱਜ ਜਾਨੀਓ ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਦੇਣੇ ਤਾਂ ਤੁਸੀਂ ਭੱਜ ਜਾਨੀਓ ਤੁਸੀਂ ਆਪ ਬੋਲ ਕੇ ਭੱਜ ਜਾਨੀਓ ਆ ਬੰਦ ਕਰੋ ਕਿਸੇ ਮੇਰੇ ਬੱਚੇ ਚਲੋ ਇੱਧਰ ਵੀ ਲਾਓ ਇੱਧਰ ਵੀ ਲਾਓ ਹਾਂਜੀ ਸਪੀਕਰ ਸਾਹਿਬ ਇੱਧਰ ਵੀ ਲਾਓ ਇੱਧਰ ਵੀ ਲਾਓ ਮੈਂ ਕਹਿੰਦਾ ਇੱਧਰ ਵੀ ਲਾਓ ਸਾਡਾ ਵੀ ਨਹੀਂ ਕੋਈ ਜਾਂਦਾ ਬੈ ਕੇ ਸੁਣੋ ਬੈ ਕੇ ਸੁਣੋ ਅਬਦੁਲ ਖੁਰਾਨੇ ਦੀਆਂ ਅਬਦੁਲ ਖੁਰਾਨੇ ਦੀਆਂ ਫਾਈਲਾਂ ਪਈਆਂ ਮੇਰੇ ਕੋਲੇ ਅਬਦੁਲ ਖੁਰਾਨੇ ਦੀਆਂ ਫਾਈਲਾਂ ਪਈਆਂ ਅਬਦੁਲ ਖੁਰਾਨੇ ਦੀਆਂ ਫਾਈਲਾਂ ਪਈਆਂ ਬੈ ਜਾਓ ਬੈ ਜਾਓ ਸਪੀਕਰ ਸਾਹਿਬ ਸਪੀਕਰ ਸਾਹਿਬ ਬੋਲਣ ਬੋਲਣ ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਦੀ ਬਾਰੀਆ ਹੀ ਤੁਸੀਂ ਬੋਲ ਬੋਲਣ ਕਿਉਂ ਨਹੀਂ ਦਿੰਦੇ ਸਾਰੇ ਮਾਣਯੋਗ ਵਿਧਾਇਕ ਸਭਾ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀ ਆਪਣੀ ਸੀਟਾਂ ਤੇ ਬੈਠਣ ਬੈਠੋ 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 ਜੀ ਬੈਠੋ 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 ਨੋ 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 ਬੈਠੋ ਬੈਠੋ ਤੁਸੀਂ ਬੈਠੋ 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 ਜਦੋਂ ਬੋਲੀ ਆਉਗੀ ਉਹਦਾ ਬੋਲੋ ਸੀਐਮ ਸਾਹਿਬ ਬੋਲਦੇ ਕੀ ਬੋਲੋ ਇਹ ਕਾਲ ਤੇ ਸਪੀਕਰ ਸਾਹਿਬ ਸਪੀਕਰ ਸਾਹਿਬ ਹੁੰਦਾ ਹੋ ਜਾ ਮਟੀਰੀਅਲ ਆ ਗਿਆ ਫਰਨਾ ਆ ਮਟੀਰੀਅਲ ਸਾਡਾ ਬੈਠੋ ਤੁਸੀਂ ਜੋ ਵੀ ਕੋਈ ਛੇਰ ਦੀ ਇਜਾਜ਼ਤ ਤੋਂ ਬਿਨਾ ਗਿਆ ਕਟਾੜਨਾ ਕੀਤਾ ਜਾਵੇ ਹਾਂਜੀ ਜੀ ਕਿਉਂਕਿ ਕਿਉਂਕਿ ਤੁਸੀਂ ਭੱਜਦੇ ਹੋ ਕਿਉਂਕਿ ਤੁਸੀਂ ਭੱਜਦੇ ਹੋ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਯਾਬਾ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਇੱਥੇ ਬੈਠਣ ਵਾਸਤੇ ਭੇਜਿਆ ਲੋਕਤੰਤਰ ਚ ਵਿਪਰਸ ਹੋਵੇ ਤਾਂ ਲੋਕਤੰਤਰ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਹਾਂਜੀ ਬੈਠੋ ਫਿਰ ਬੈਠੋ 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 ਬੋਲ ਰਹੇ ਨੇ ਰੰਗਾਂ ਬਸ ਸਾਵੇ ਨੂੰ ਮੇਰੀ ਵਾਰੀ ਹੈ ਜਦੋਂ ਇਹਨੇ ਵੀ ਗੱਲਾਈ ਮੈਂ ਮਾਯੋਗ ਲੋਖੋ ਦੇ ਸਾਹਿਬ ਜਦੋਂ ਮੈਂ ਮੈਂ ਸਾਰੇ ਮਾਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਇੱਕ ਵਾਰ ਆਪੀ ਸੀਟਾਂ 'ਤੇ ਬੈਠਣ जी, बैठो जी बैठो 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 जी बैठो सारे लुट की गल कर रहे नहीं, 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 नहीं। अबल फलाने तो तो सारे साथी सारे बारिश कर दो लुट थे लुट मह चंकी लगती है पर मुख्यमंत्री साहब

ਬਾਠੋ ਸੀ ਸੀਰ ਸਾਹਿਬ ਸੀਮ ਸਾਹਿਬ ਸਪੀਕਰ ਸਾਹਿਬ ਬਤਾ ਮੈਂ ਸਾਰੇ ਬਾਜੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪ ਵੀ ਆਪਣੇ ਸੀਟਾਂ ਤੇ ਬਿਰਾਜਮਾਨ ਹੋਣ ਆਪਣੇ ਆਪਣੇ ਸੀਟਾਂ ਤੇ ਬਿਰਾਜਮਾਨ ਹੋ ਸੀਟਾਂ ਸੀਟਾਂ ਤੇ ਬੈਠੋ ਜੀ ਤੁਸੀਂ ਸੀਟਾਂ ਤੇ ਬੈਠੋ ਜੀ ਤੁਸੀਂ ਬੈਠੋਗੇ ਬਾਜੋ ਸਾਹਿਬ ਪਲੀਜ਼ ਬੈਠੋ ਆ ਪਹਿਲਾਂ ਪਹਿਲਾਂ ਇਹ ਕਿਹੜੀ ਗੱਲ ਹੈ ਪਹਿਲੇ ਸਾਡੀ ਗੱਲ ਪਹਿਲੇ ਸਾਡੀ ਕੀ ਗੱਲ ਸਪੀਕਰ ਸਾਹਿਬ ਨੇ ਉਹ ਸਪੀਕਰ ਸਾਹਿਬ ਨੇ ਜਿਹਨੂੰ ਮਾਦੀ ਕਹਿ ਦੇਣ ਸਟੋਰੀਆਂ ਨੇ ਉਹ ਗਰੀਬਾ ਸਾਹਿਬ ਪੂਰੀ ਗੱਲ ਮੰਨਦੇ ਨਹੀਂ ਨਾ ਪਹਿਲੇ ਮੁਖਲੀ ਸਾਹਿਬ ਲੀਡਰ ਆਫ ਦੀ ਹਾਊਸ ਤੇ ਬੋਲ ਸਕਦੇ ਹੋ ਗੱਡੇ ਮੁਖਲੀ ਹੱਕ ਦਾ ਨਹੀਂ ਸਾਹਿਬ ਆਪਣੀ ਗੱਲ ਪੂਰੀ ਰੱਖਿੰਦੇ ਹੋ ਲੋਕ ਸਵਾਦ ਰਹਿਓ ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਦਿੱਸਾਬ ਨਹੀਂ ਕਰਦਾ ਹੁੰਦਾ ਰਾਸ਼ਪਤੀਆ ਭਾਸ਼ਣ ਦਿੱਸਾਬ ਨਹੀਂ ਕਰਦਾ ਹੁੰਦਾ ਮੁਖਲੀ ਤੁਸੀਂ ਆਪਣੀ ਗੱਲ ਪੂਰੀ ਕਰ ਲੈਂਦਾ ਅੱਜ ਪੜੂੰਗਾ ਇਹਨੂੰ ਪੜੂਗਾ ਚਲੋ ਐ ਕਰੋ ਆ ਇਹ ਹੀ ਇਹ ਹੀ ਡਿਬੇਟ ਕਰਨੀ ਹੈ ਬੈਠੋ ਬੈਠੋ ਜਿੱਥੇ ਝੂਠ ਹੋਇਆ ਟੋਕ ਦਿਓ ਜਿੱਥੇ ਝੂਠ ਹੋਇਆ ਟੋਕ ਦਿਓ ਹਾਂ ਠੇਕਾ ਲੈ ਰੱਖਿਆ ਤੁਸੀਂ ਬਸ ਦੀ ਰਾਜਨੀਤੀ ਦਾ ਹਾਂ ਸਮਝ ਲੈ ਰਹੇ ਹੋ ਸਮਝਦਾ ਤੁਸੀਂ ਆਪਣੀ ਜਾਰੀ ਰੱਖੋ ਜੀ ਕਹਿੰਦੇ ਅਸੀਂ ਕਹਾਂ ਜਾ ਮਟੀਰੀਅਲ ਆ ਗਿਆ ਚੁੱਪ ਕਰ ਜਾਓ

टा बराजमान हो देंगे तो पंजा ना देंगे मैं दसूंगा सारा कुछ मैं कर रहा यार सुनो बैठो बैठो जाना नी जा नी हम जाना नी बैठो बैठो सारे मैंबर साहब बेनती करता बैठन सारे अपने सीटा सारे अपनी अपनी सीटा ने बैठन गे बैठो सारे मैंबर साहबान बैठन सारे मैं सारे मैंबर साहबान बैठन सारे मैंबर साहबान बैठन ਬੈਠੋ ਬੈਠੋ ਸਭ ਤੋਂ ਪਹਿਲੇ ਮੈਨੂੰ ਦੱਸੋ ਤੁਸੀਂ ਵਿਗਰੇਨ ਕਰਾਈ ਹੈ ਐਸਐਸ ਲਾਈਟ ਇਹਦੇ ਕੋਈ ਚੰਗੀਆਂ ਡੈਮੋਕ੍ਰੇਸੀਆਂ ਚੱਲ ਸਕਦੀ ਹੈ ਤੁਸੀਂ ਤੁਸੀਂ ਬੈਠੋਗੇ ਮੈਂ ਗੱਲ ਦੱਸ ਮੇਰੀ ਮੇਰੀ ਗੱਲ ਸੁਣੋ ਨਹੀਂ ਤੁਸੀਂ ਕਿਹ ਗਵਰਨਰ ਦਾ ਭਾਸ਼ਣ ਸੁਣਨੇ ਡੈਮੋਕ੍ਰੇਸੀ ਆ ਫੀਕੇ ਦੀ ਗੱਲ ਕਰੀ ਡੈਮੋਕ੍ਰੇਸੀ ਆ ਤੁਸੀਂ ਰਾਸ਼ਟਰਪਤੀ ਦਾ ਤੇ ਗਵਰਨਰ ਦਾ ਭਾਸ਼ਣ ਕਿਸਾਬ ਨਹੀਂ ਕਰ ਸਕਦੇ ਚੱਕ ਕੇ ਆ ਗਏ ਤੁਹਾਨੂੰ ਕਿਸਾਨਾਂ ਦਾ ਏਜ ਆ ਗਿਆ ਤੁਹਾਨੂੰ ਕਿਸਾਨਾਂ ਦਾ ਏਜ ਆ ਗਿਆ ਉਹਨੇ

ਪਤਾ ਹਾਂ ਜੀ ਕੀ ਕਰੋ ਪਤਾ ਹਾਂ ਜੀ ਕੀ ਕਰਨਗੇ ਆ ਪ੍ਰਧਾਨ ਹੈ ਜਦੋਂ ਮੈਂ ਇੱਥੇ ਹਾਂ ਹੰਕਾਰ ਹੈ ਸਰ ਮੈਂ ਇਹਨੂੰ ਹੰਕਾਰ ਕਹਿੰਦੇ ਨੇ ਮੈਂ ਆ ਇੱਥੇ ਇੱਥੇ ਕੋਈ ਨਹੀਂ ਰਿਹਾ ਹਾਂ ਗੱਲਾਂ ਕਰ ਦਿਓ ਗੱਲਾਂ ਵੀ ਜਾਂ ਤੱਕ ਜਾਣਗੀਆਂ ਗੱਲਾਂ ਸੋਨੇ ਦੇ ਬਿਸਕੁਟਾਂ ਦੇ ਸਮਗਲਿੰਗ ਤੱਕ ਜਾਣਗੀਆਂ ਫਿਰ ਆ ਚੱਲ ਲੱਗੀ ਔਰ ਜੋ ਮੀਰ ਬਾਈ ਦਾ ਆਦੇ ਮੀਰ ਜੱਬ ਹਨੂ ਕਹਿੰਦੇ ਅਸੀਂ ਮਟੀਰੀਅਲ ਆ ਮੋਬਾਈਲ ਰਿਪੇਅਰ ਕਰਨ ਆਲੇ ਆ ਗਏ ਮੈਂ 250 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਧਿਆਣੀ ਤੇ ਜਾਂਦਾ ਸੀ ਪਤਾ ਲੱਗ ਤੁਹਾਨੂੰ ਕੁਝ ਧਿਆਣੀ ਜਲਾ ਲਾ ਕੇ ਇੱਕ ਦੀ ਮੋਬਾਈਲ ਆ ਗਿਆ ਮੈਂ ਉਹਨਾਂ ਨਾਲ ਦੌੜ ਗਿਆ ਆ ਮੈਂ ਸਮਝੇ ਅਰੇ ਮੈਂ ਉਹਨਾਂ ਕੋਲ ਮੈਂ ਥੋੜੇ 걸 ਗਿਆ ਮੈਂ ਕਿਉਂ ਕਰ ਦਿੰਦਾ ਆਪਣੀਆਂ ਆਪਣੀਆਂ ਸੀਟਾਂ ਤੇ ਬੈਠ ਕੇ ਸਾਰੇ ਮਾਨਯੋਗ ਮੈਂਬਰ ਆਪਣੀ ਵਸੀਫ ਸਾਹਿਬ ਇੱਕ ਮਿੰਟ ਮੰਤਰੀ ਜੀ ਬੈਠੋ ਮੰਤਰੀ ਸਹਿਬਾਨ ਬੈਠਣ ਕੀ ਬਾਜੀ ਬੈਠੋ ਤੁਸੀਂ ਕੀ ਬਾਜੀ ਬੈਠੋ ਬਾਹਰ ਤਾਲਾ ਬਾਰੋਂ ਨਹੀਂ ਲਾਰੇ ਅੰਦਰ ਲਾਰੇ ਤਾਂ ਕਿ ਤੋਈ ਜਾਓ ਨਾ ਵੇ ਬੈਠੋ ਤੁਹਾਡੀ ਹਿਸਟਰੀ ਹੈ ਤੁਹਾਡੀ ਹਿਸਟਰੀ ਹੈ ਤੂੰ ਜਾਣੇ ਹੋ ਰੋਜ ਰੋਜ ਵੱਜਦੇ ਹੋ ਰੋਜ ਵੱਜਦੇ ਤਾਲਾਣ ਬੈਠੋ ਜੀ ਬੈਠੋ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਵਿਪੱਖਸ਼ ਬੈਠਾ ਰਹੇ ਲੋਕਤੰਤਰ ਨੂੰ ਬਚਾਈਏ ਬੈਠੋ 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 ਬੰਦਰੀ ਜੀ ਮੰਤਰੀ ਸਾਬਾ ਬੈਠਣਗੇ ਬੈਠੋ ਜੀ ਬੈਠੋ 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 ਤੁਸੀਂ ਬੈਠੋ ਬੈਠੋ ਆਪਣਾ ਸੀਐਮ ਸਾਹਿਬ ਆਪਣੀ ਗੱਲ ਚਾਲੂ ਰੱਖਣਗੇ ਜੀ ਜੀ ਅਜੇ ਬਤਾ ਦੇ ਚੜੋਗੇ ਬਿਲਕੁਲ ਸੁਣਨਾ ਸੁਣਦਾ ਮਾਤਾ ਕਿਹੇ ਕਿਹੇ ਤੁੰਗਾ ਸਾਡੇ ਸਾਰੇ ਨਹੀਂ ਹੋ ਸਕਦੇ ਹੁੰਦੇ ਸੁਣੋ ਫਿਰ ਕੀ ਤੂੰ ਤੂੰ ਹਰੇਕ ਨੂੰ ਦੋ ਦੋ ਜਨਮਾਂ ਦੀ ਹੁਕਮ ਇਹ ਤੋਂ ਕੀ ਹਰੇਕ ਨੂੰ ਦੋ ਦੋ ਲੱਗੇ ਤੇਰੀ ਮੂਰਤੀ ਤੁਸੀਂ ਵੱਧਿਆਗੇ ਹਾਰੇ ਕਰੀਂ ਖਾਨਦਾਨੀ ਜਾਂਦੇ ਇਹ ਬਿਨਾਂ ਕਰਾ ਚੋ ਅੱਗੇ ਸਭ ਤੇ ਉੰਦੋ ਦੋ ਦੋ ਹੋ ਗਿਆ ਸਨ ਉਹ ਤੂੰ ਛੱਡ ਯਾਰ ਤੂੰ ਛੱਡ ਯਾਰ ਜੋ ਕੁਸ਼ਮੀਰ ਚੇਹ ਦੀ ਆਜ਼ਾਦੀ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਤੁਸੀਂ ਗਰੀਬੋ ਤੈਨੂੰ ਪਤਾ ਹੈ ਜੋ ਜੋ ਗਜਵੀ ਚੇਹ ਦੀ ਆਜ਼ਾਦੀ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਰੇ ਮਾਣਯੋਗ ਮੈਂਬਰ ਸਰਪੰਚ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਵਾਈ ਚੰਗੀ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਉਹ ਪ੍ਰਧਾਨ ਜੀ ਉਹ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਤੁਸੀਂ ਕਿਹਨਾਂ ਚੱਲਿਓ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪ੍ਰਧਾਨ ਬਲਾ ਬੱਚਾ ਬੱਚ ਬਣਾਓ ਬੈਠੋ ਬੈਠੋ ਲੈਂਦੀ ਨਾ ਬੈਠੋ ਇਸ ਤੋਂ ਬਾਅਦ ਕਰ ਲੈਣੇ ਇਹ ਕਰ ਲੈਣੇ ਜੀ ਕਲਾ ਤੁਸੀਂ ਤੁਸੀਂ ਬਿਲਕੁਲ ਨਹੀਂ ਬੈਠੇ ਨਾ ਬੈਠੋ ਕਲਾਸ ਦੇ ਵਿੱਚ ਨਰਾਇਕ ਬੱਚਿਆਂ ਨੂੰ ਖੜਾ ਕੀਤਾ ਜਾਂਦਾ ਚਲੋ ਬੈਠੋ ਖੜੇ ਹੋ ਖੜੇ ਹੋ ਡੈਟਰ ਜੀ ਤੁਸੀਂ ਬੜੇ ਕਾਮਰ ਕਰ ਬੈਠੋ ਬੈਠੇ ਹੋ ਡੈਟਰ ਜੀ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਕਾਲੇ ਵਾਲੀ ਗੱਲ ਹੋਈ ਹੈ ਇਹ ਸਿੰਬੋਲਿਕ ਹੈ ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਪੱਖਰ ਵਿੱਚ ਬੈਠ ਕੇ ਮੰਤਰਣਾ ਕਰਨ ਡਿਸਕਸ਼ਨ ਕਰਨ ਜਦੋਂ ਆਪਾਂ ਬਾਹਰ चले ਜਾਣੇ ਆ ਠੀਕ ਹੈ ਤੁਹਾਡਾ ਹੱਕ ਹੈ ਪਰ ਡਿਸਕਸ਼ਨ ਤੇ ਕਰਨੀ ਜ਼ਰੂਰੀ ਹੈ ਨਾ ਸਰ ਸਪੀਕਰ ਸਾਹਿਬ ਮਈ ਚ ਲੋਕ ਇਹਨਾਂ ਨੂੰ ਜਿੰਦਾ ਲਾਉਣਗੇ ਇਹ ਯਾਦ ਰੱਖ ਲੈਣ 13 0 ਹੋਊਗਾ ਪੰਜਾਬ ਚੋਂ ਜਿੰਦਾ ਲੱਗੂਗਾ ਇਹ ਤੋਂ ਪਹਿਲਾਂ 2022 ਚ ਜਿੰਦਾ ਲੱਗਿਆ ਇਹ ਜਿੰਦੇ ਦੀ ਕੀਮਤ ਨਹੀਂ ਸਮਝਦੇ ਇਹ ਜਿੰਦੇ ਦੀ ਕੀਮਤ ਨਹੀਂ ਸਮਝਦੇ ਚਾਬੀ ਜਨਤਾ ਦੇ ਹੱਥਾਂ ਚਾਬੀ ਜਨਤਾ ਦੇ ਹੱਥਾਂ ਮਿਸਟਰ ਬਾਜਵਾ ਤੁਸੀਂ ਪ੍ਰਾਊਡ ਨਾ ਕਰੋ ਤੁਸੀਂ ਹੰਕਾਰ ਕਰਦੇ ਹੋ ਤੁਸੀਂ ਕਹਿੰਦੇ ਸਾਡਾ ਮਟੀਰੀਅਲ ਸਾਡਾ ਪਤਾ ਨਹੀਂ ਕੀ ਬਾਬਾ ਹਣ ਡਿਸਕਸ਼ਨ ਨੂੰ ਅੱਗੇ ਤੋੜੀਏ ਜੀ ਇਹ ਤੂੰ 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 ਮੇਰਾ ਗੱਲ ਨਹੀਂ ਕਰੇਂ ਦੇਖੋ ਜੀ ਇਹ ਮਟੀਰੀਅਲ ਕਿਹਾ ਜਾਂਦਾ ਹੈ ਇਹ ਕਿਹਾ ਜਾਂਦਾ ਮਟੀਰੀਅਲ ਆ ਗਿਆ ਯਾਰ ਲੀਡਰ ਆਫ ਦਾ ਹਾਊਸ ਨੂੰ ਬੇਨਤੀ ਹੈ ਕਿ ਬੈਠਣ ਸਾਰੇ ਸਾਥੀ ਮੰਤਰੀ ਜੀ ਬੈਠੋ ਜੀਮਾ ਜੀ ਬੈਠੋ ਬੈਠੋ ਜੀ ਚੇਤਨ ਜੀ ਆਪਣੀ ਸੀਟ ਤੇ ਜਾਓ ਜੇ ਤੇ ਦੀ ਆਪਣੇ ਸੀਟ ਤੇ ਜਾਓ ਵੱਡਾ ਦੇ ਵੱਡਾ ਦੇ ਲਈ ਮੈਂ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ ਤੁਸੀਂ ਬਾਈਕਾਟ ਕਰ ਜਾਂਦੇ ਹੋ ਮੈਂ ਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੂਰ ਕੁਰਸੀਆਂ ਮੂਰੇ ਮੈਂ ਮੈਂ ਜਿੰਦਾ ਅੰਦਰੋਂ ਲਾ ਰਿਆਂ ਬਾਹਰੋਂ ਨਹੀਂ ਅੰਦਰੋਂ ਲਾ ਰਿਆਂ ਜਾ ਕੇ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮੁਰਦਾਬਾਦ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ ਇੱਥੇ ਬਹਿ ਕੇ ਸੁਣੋ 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 ਕੇਅਰ ਨੂੰ ਅਡਰੈਸ ਕਰੋ ਜੀ ਕੇਅਰ ਨੂੰ ਅਡਰੈਸ ਕਰੋ ਕੇਅਰ ਨੂੰ ਅਡਰੈਸ ਕਰੋ ਤੋ ਬੈਠੋ ਜੀ ਬੈਠੋ ਬੈਠੋ ਜੀ ਬੈਠੋ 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 मैं योग मंत्री साहबान बेनती करता कि बैठा सारे मानयोग विधायक साहबान बेनती है कि बैठो अमन जी बैठो अपनी जगह अपनी जगह से बैठो जी आप डिस्कशन कर कोई भी फ्लोर नहीं क्रॉस करेगा बैठो जी।, जी।, जी, जी बैठो जी बैठो जी बैठो ਇਹ ਕੀ ਇਹ ਇਹ ਦਾ ਸੈਂਟਰੈਲ ਪੈਰੋਗੇਟਿਵ ਹੈ ਹਾਊਸ ਆਫ ਕੈਂਸਲ ਦਾ ਫੈਸਲਾ ਲਿਆ ਹਾਊਸ ਦਾ ਫੈਸਲਾ ਲਿਆ ਉਹਨਾਂ ਕੀ ਕਹਦੇ ਨੇ ਪਹਿਲਾਂ ਜ਼ੀਰੋ ਲੈ ਲੈ ਉਹ ਪਹਿਲਾਂ ਬਿਜ਼ਨਸ ਪਹਿਲਾਂ ਕੁਐਸਚਨ ਲੈ ਲੈਣ ਪਹਿਲਾਂ ਡਿਬੇਟ ਲੈਣੀ ਹੈ ਉਹਨਾਂ ਦਾ ਇਹ ਉਹਨਾਂ ਦਾ ਪੈਰੋਗੇਟਿਵ ਹੈ ਨਾ ਇਹ ਉਹਨਾਂ ਦਾ ਪੈਰੋਗੇਟਿਵ ਹੈ ਸੀਐਮ ਸਾਹਿਬ ਜੀ ਇਹ ਤੋਂ ਡਰੈਸ ਕਰਾ ਜਾਵੇ ਸੀਐਮ ਸਾਹਿਬ ਜੀ ਇਹ ਤੋਂ ਡਰੈਸ ਕਰਨਗੇ ਅੱਜ ਕੋਈ ਤੁਸੀਂ ਬੋਲਦੇ ਕੋਈ ਚੰਡੀ ਸੀਐਮ ਸਾਹਿਬ ਤੁਹਾਡੇ ਵਾਲੇ ਚੱਲ ਗਏ ਬੀਜੇਪੀ ਕਿੱਥੇ ਹੈ ਬੀਜੇਪੀ ਹੈ ਨਹੀਂ ਸੀਐਮ ਸਾਹਿਬ ਤੁਹਾਡੇ ਵਾਲੇ ਸਰ ਉਹ ਜਿੰਨਾਂ ਦੇ ਤੁਸੀਂ ਹੋਮ ਮਿਨਿਸਟਰ ਸੀ ਉਹ ਬੀਜੇਪੀ 'ਚ ਚਲੇ ਗਏ ਮਾਰਯੋਗ ਮੁਖਮਦ ਫਰੀਦ ਸਾਹਿਬ ਏਅਰ ਨੂੰ ਐਡਰੈਸ ਕਰੋ ਜੀ ਸ਼ਾਬਾਸ਼ ਰਵਾਨਾ ਅਫਸਰ ਤੋਂ ਪ੍ਰਧਾਨ ਬੀਜੇਪੀ ਚਲਾ ਗਿਆ ਤੁਸੀਂ ਮਰਹਿਣ ਦਿਓ ਮੁੜ ਜਾਓ ਮੁੜ ਜਾਓ ਟਾਈਮ ਹੈ ਮੁੜ ਜਾਓ मुख्य साहब सारे बाण योग बेनती की जाती है सत्तर परसेंट कांग्रेस बीजेपी चली गई है धके रहो बैठो सारे बाणयोग बेनती है क्यों ना अपनी अपनी जगह से बैठन बैठो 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 जी बैठो डॉक्टर साहब बैठो राजा जी बैठो अमन जी बैठो बैठो जी बैठो जी बैठो बैठो कोई भी कोई भी मेंबर, मैं बैठो ती बैठो जी मुख्यमंत्री साहब तुम अपनी गल कंटिन्यू करो जी गल कंटिन्यू करो ਕੱਢ ਕੇ ਨੋਟਿਸ ਕਰੋਗੇ ਜੀ ਜੀ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ ਅੱਜ ਜੋ ਰਾਜਪਾਲ ਸਾਹਿਬ ਦਾ ਭਾਸ਼ਣ ਜਿਹਨੂੰ ਕਿ ਜਿਹਨੂੰ ਕਿ ਪੂਰਾ ਨਹੀਂ ਹੁਣ ਦਿੱਤਾ ਗਿਆ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ ਇੱਕ ਦੋ ਮਿੰਟ ਬਖੋ ਦੇ ਜਾਵੇ ਇੱਕ ਮਿੰਟ ਮੈਂ ਇਹ ਸਾਰੇ ਮੈਂ ਬਾਜਮਾਥਾ ਤੋਂ ਮੈਂ ਗੱਲ ਕਹਿਣੀ ਕਿਉਂਦਾ ਹੈ ਇਹ ਹਾਊਸ ਦੀ ਰੈਜ਼ੋਲੂਸ਼ਨ ਨਾਲ ਹੋਇਆ ਸੋ ਇਹ ਡਿਸਕਸ਼ਨ ਪਹਿਲਾਂ ਹੋਏਗਾ ਇਹ ਰੈਜ਼ੋਲੂਸ਼ਨ ਹੋਇਆ ਜੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਧਿਆਨ ਦਿਆ ਕਰੋ ਤੁਸੀਂ ਧਿਆਨ ਦਿਆ ਕਰੋ ਕਿੱਥੇ ਥੋੜੀ ਜੀ ਬਖੋ ਤੇਰੀ ਸਾਹਿਬ ਬਖੋ ਤੇਗਾ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਜਿੱਦ ਕਿ ਮੈਂ ਬੋਲਾਂ ਜੀ ਜੀ ਪਲੀਜ਼ ਪਲੀਜ਼ ਕੰਟੀਨਿਊ ਕਰੋ ਤੁਸੀਂ ਇਹਨੇ ਗੱਲ ਗੱਲ ਸਪੀਕਰ ਸਾਹਿਬ ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪੈਰੋਗੇਟਿਵ ਤੁਸੀਂ ਘੰਟੇ ਬਾਅਦ ਲੈ ਲਿਓ ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ ਜ਼ੀਰੋ ਕਰ ਲਿਓ ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਭਾਸ਼ਣ ਤੇ ਡਿਬੇਟ ਸ਼ੁਰੂ ਹੋਵੇ ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਭਾਸ਼ਣ ਬਾਰੇ ਜੋ ਮਰਜ਼ੀ ਬੋਲ ਲਿਓ ਬੋਲੋ ਕਿਉਂਕਿ ਹੋਰ ਤਾਂ ਕਿ ਇਹਨਾਂ ਨੇ ਚਲੇ ਜਾਣਾ ਹੈ ਇਹ ਇੰਨੀ देर ਬੈਠਣ ਵਾਲੇ ਹੈ ਨਹੀਂ ਇਹ ਬਿਨਾ ਸੱਤਾ ਤੋਂ ਬੈਠ ਨਹੀਂ ਸਕਦੇ ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਹ ਹੈ ਬਾਹਰ ਜਾਣਾ ਇਹਨਾਂ ਨੇ ਹੁਣ ਬਾਹਰ ਵਾਸਤੇ ਮੈਂ ਜਿੰਦਾ ਗਿਫਟ ਕਰਦਾ ਹੁਣ ਬਾਹਰ ਵੀ ਨਹੀਂ ਜਾ ਸਕਦੇ ਤੇ ਮੈਨੂੰ ਵੀ ਸ਼ੌਕ ਹੈ ਨਹੀਂ ਮੈਂ 17 ਸਾਲ ਦਾ ਮਸ਼ਹੂਰ ਹੋ ਗਿਆ ਸੀ ਮੈਨੂੰ ਕਿਸੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦਿਓ ਨਹੀਂ ਬਣਾ ਸਕਦੇ ਤੁਸੀਂ ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ ਤੁਸੀਂ ਮੈਨੂੰ ਕਹਿੰਨਾ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਸਰੀਕ ਤੋਂ ਮੈਂ ਲੈਂਦਾ ਸੀ ਮੈਂ ਕਲਾ ਕਰਕੇ ਮਸ਼ਹੂਰ ਹੋਇਆ ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਪਾਪਾ ਮੇਰੇ ਵਾਸਤੇ ਫਿਲਮ ਬਣਾ ਦਿਓ ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ ਇਹ ਕਿ ਪੈਸੇ ਦੀ ਖੇਡ ਨਹੀਂ ਹੁੰਦੀ ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ ਇਹ ਜਿਹੜੀ ਆਤ ਹੈ ਨਾ ਕਲਾ ਇਹ ਦੀ ਗੱਲ ਹੈ ਹਾਂ ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ ਇਹ ਜਬਲੀਆਂ ਮਾਰਦਾ ਸੀ ਤੇ ਤੁਸੀਂ ਉਹੀ ਤੁਹਾਡਾ ਐਮਪੀ ਆ ਹੋ ਸਪੀਕਰ ਸਾਹਿਬ ਤੁਸੀਂ ਛੇਰ ਨੂੰ ਜੀ ਜੀ ਤੁਸੀਂ ਬੈਠੋ ਜੀ ਸਾਰਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜਦੋਂ ਮਰਜ਼ੀ ਬੋਲ ਸਕਦਾ लीडर ऑफ द हाउस जो मर्जी बोल सकता मुख्यमंत्री साहब सदैब कंटिन्यू करो जी मुख्यमंत्री साहब कंटिन्यू करो मिस्टर बाजवा ओ मिस्टर बाजवा हेलो मुख्यमंत्री साहब करे इधर पौने दो बजे पौने दो बजे अर्ली मॉर्निंग में ਕਿਸਾਨਾਂ ਦੇ ਨਾਲ ਬਹਿ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦੇ ਰਿਆਂ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ ਪਾਣੇ 2:00 ਤੁਸੀਂ ਕਿੱਥੇ ਸੀ ਤੁਸੀਂ ਬਹਿਸ ਕਿਉਂ ਨਹੀਂ ਕੀਤਾ ਤੁਸੀਂ ਸਵੇਰੇ ਦਾ 11 ਵਜੇ ਉੱਠ ਕੇ ਅਡਰੈਸ ਕੀਤਾ ਜਾਵੇ ਨਹੀਂ ਕੀ ਪਤਾ ਗਰੀਬ ਕੀ ਹੁੰਦਾ ਤੁਹਾਨੂੰ ਕੀ ਪਤਾ ਗਰੀਬੀ ਕੀ ਹੈ ਅੱਜ ਫਟ ਭੋਣ ਵਾਲਾ ਇਹ ਬੰਦਾ ਅੱਜ ਕਿਸਾਨ ਯਾਦ ਆ ਗਏ ਉਦੋਂ ਕੈਪਟਨ ਦੇ ਘਰੇ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਤਨ ਨੂੰ ਉਹਦਾ ਕਿਸਾਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ 726 ਮਰਵਾ ਲੈ 726 ਮਰਵਾ ਦਿਓ ਜੀ ਸ਼ਰਧਾਂਜਲੀ ਦਿੱਤੀ ਜੋ 726 ਮਰੇ ਸੀ ਲੈ ਕਿਉਂ ਨਹੀਂ ਦਿੱਤੀ ਇਕੱਲੇ ਇਕੱਲੇ ਬਖਮੰਦ ਜੀ ਸਾਹਿਬ ਫਲੋਰ ਕਰਾਸ ਨਹੀਂ ਕਰੇਗੇ ਜੀ ਬਾਈ ਨੇਮ ਬਾਈ ਨੇਮ ਦਿੱਤੀ ਹਾਂ ਜੀ ਯਸ ਥਿਸ ਇਜ਼ ਅ ਸੀਐਮ ਥਿਸ ਇਜ਼ ਅ ਸੀਐਮ ਇਹ ਲੋਕ ਕਹਿੰਦਾ ਸੀਐਮ ਆ ਜਨਾਬ ਤੁਹਾਡਾ ਪ੍ਰੋਟੋਕਾਲ ਤੁਸੀਂ ਪ੍ਰੋਟੋਕਾਲਾਂ ਚੋਂ ਬਾਹਰ ਨਹੀਂ ਨਿਕਲਦੇ ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ ਆਪਣਾ ਸਾਰੇ ਮਾਣਯੋਗ ਸਾਥੀ ਬੈਠਣਗੇ ਸਾਰੇ ਸਾਰੇ ਮਾਣਯੋਗ ਸਾਥੀ ਬੈਠਣਗੇ ਸੋ ਬਹਿਸ ਦਾ ਕਿਸੇ ਨੂੰ ਨੌਕਰੀ ਦਿੱਤੀ ਆ ਇਹਨੂੰ ਨੌਕਰੀ ਬਹਿਸ ਬੇਹੱਜ਼ ਦਾ ਸਮਾਂ ਮੇਰੇ ਕੋਲੇ ਆਇਆ ਇਹਦੇ ਵਿੱਚ ਪਾਰਟੀਆਂ ਦੀ ਇੱਕ ਵਾਰ ਐਨਾਉਂਸਮੈਂਟ ਛੋੜ ਲੋ ਦੀ ਐਨਾਉਂਸਮੈਂਟ ਛੋੜ ਲੋ ਐਨਾਉਂਸਮੈਂਟ ਪੰਜਾਬ ਦੇ ਲੋਕ ਪੁੱਛਦੇ ਕਿ ਕਿੰਨੇ ਆਓ ਕੰਪਨੀਆਂ ਦੀ ਗੱਲ ਕਰਦੇ ਮੇਰੇ ਪਰਿਵਾਰ ਦੇ ਇਹ ਵੀ ਇੱਕ ਵਾਰ ਬੀਸੀ ਤੇ ਲੱਗਾ ਹਾਂ ਠੀਕ ਹੈ ਬਟੇ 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 ਬਸ ਤੇ ਰਾਹੁਲ ਗਾਂਧੀ ਕਿਹਨੇ ਆਇਆ ਮੈਂ ਮੈਂ ਬੋਲ ਰਿਹਾ ਹੁਣ ਇਹ ਗਾਂਧੀ ਰਾਹੁਲ ਗਾਂਧੀ ਮੈਂ ਨਹੀਂ ਮੈਂ ਕਿਸੇ ਕੋਲ ਮਰਵਾਉਣ ਵਾਲੇ ਤਾਂ ਸਾਡੇ ਨਾਲ ਸਹਿਮਤ ਕਰਦੇ ਹੋ ਇੱਕ ਪਾਸੇ ਤਾਂ ਸੰਮਿਲਨ ਦੇਗਾ ਤੇ ਕਹਿ ਉਹਨਾਂ ਨੂੰ ਕਹਿ ਉਹਨਾਂ ਨੂੰ ਕਿ ਖੇਤਰ ਵੀ ਨਾ ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਿਵੇਂ ਛੱਡ ਜਾ ਕੇ ਜਿੱਦ ਨਹੀਂ ਚੱਲਦੀ ਉਹ ਤੇ ਇਹਨਾਂ ਨੂੰ ਵੀ ਪੁੱਛਦਾ ਇੱਕ ਅਨਾਉਂਸਮੈਂਟ ਕੀਤਾ ਕਿ ਉਹਨਾਂ ਨੂੰ ਪੁੱਛਦੇ ਕੋਈ ਸਾਰੇ ਚਲੋ ਸਾਰੇ ਮਾਣਯੋਗ ਜੀਰੋ ਬ੍ਰੇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠੋ ਉਹ ਸਮਝ ਨਹੀਂ ਹੁੰਦਾ ਗੱਦ ਕੀਤਾ ਜਾਂਦਾ ਹੈ ਉਹ ਇਧਰ ਤੇ ਸਾਈਂ ਦਾ ਨਾਮ ਤੇਰਾ ਨਾਮ ਰਾਜੇ ਕਹੇ ਲੋੜ ਸਾਰੇ ਸਾਰੇ ਇਕੱਠੇ ਹੋ ਜੀ